ਇਹ ਫਤਿਹ ਕੋਈ ਮਾਮੂਲੀ ਜਿਹੀ ਵਸਤੂ ਨਹੀਂ ਹੈ। ਇਹ ਫਤਿਹ ਬਹੁਤ ਵੱਡਮੁੱਲੀ ਦਾਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਖਸ਼ੀ ਹੈ। ਫਿਰ ਅਰਜ਼ ਕਰਾਂ, ਇਹ ਫਤਿਹ ਕੋਈ ਮਾਮੂਲੀ ਜਿਹੀ ਵਸਤੂ ਨਹੀਂ ਹੈ। ਇਹ ਬਹੁਤ ਵੱਡਮੁੱਲੀ ਦਾਤ, ਬਹੁਤ ਵੱਡੀ ਅਸੀਸ ਬਖਸ਼ੀਸ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਖਸ਼ੀ ਹੈ। ਜਿਸ ਫਤਿਹ ਦੇ ਅਰਥ ਇਹ ਨੇ ਸਿੱਖਾ, ਤੈਨੂੰ ਸਿੱਖ ਮਿਲੇ ਤੇ ਤੂੰ ਫਤਿਹ ਬੁਲਾਏ ਤੇ ਤੇਰਾ ਅੰਦਰਲਾ ਤੇ ਬਾਹਰਲਾ ਖਿੜਾਓ ਵਿੱਚ ਆ ਜਾਏ। ਕਿਸੇ ਵਿਦਵਾਨ ਦੇ ਬੜੇ ਮਿੱਠੇ ਬੋਲ ਨੇ, ਉਹਨੇ ਇੱਕ ਗੱਲ ਕਹੀ, ਕਹਿਣ ਲੱਗੇ ਚਾਰ ਮਿਲੇ ਚੌਂਸਠ ਖਿਲੇ। ਕਹਿਣ ਲੱਗੇ ਗੁਰਸਿੱਖ ਨੂੰ ਗੁਰਸਿੱਖ ਮਿਲਿਆ, ਦੋ ਹੱਥ ਉਹਦੇ ਤੇ ਦੋ ਤੇਰੇ ਹੱਥ ਜੁੜੇ, ਔਰ ਚਾਰ ਹੱਥ ਜੁੜਨ ਦੇ ਨਾਲ ਬੱਤੀ ਤੇ ਬੱਤੀ ਚੌਂਹਠ ਦੰਦ ਨੇ। ਗੁਰਸਿੱਖ ਤੇ ਗੁਰਸਿੱਖ ਦੇ ਚੌਂਹਠ ਦੰਦ ਉਸ ਵੇਲੇ ਖਿੜਾਓ ਵਿੱਚ ਆਏ ਜਦੋਂ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਚਾਰ ਮਿਲੇ ਚੌਂਸਠ ਖਿਲੇ, ਮਿਲੇ ਵੀਸ ਕਰ ਜੋਰ। ਕਹਿਣ ਲੱਗੇ ਦਸ ਤੇ ਦਸ ਉਂਗਲਾਂ ਤੇਰੀਆਂ ਨੇ, ਇਹ ਵੀਹ ਉਂਗਲਾਂ ਜੁੜ ਕੇ ਜਦੋਂ ਮਿਲਦੀਆਂ ਨੇ ਤੇ ਕਹਿਣ ਲੱਗੇ ਸਰੀਰ ਖਿੜਾਓ ਵਿੱਚ ਤੇ ਅਸ਼ ਅਸ਼ ਕਰ ਉੱਠਦਾ ਹੈ। ਤੇ ਇੱਕ ਗੱਲ ਆਖਦਾ, ਬਾਜਾਂ ਵਾਲਿਆ ਮੈਨੂੰ ਉਸ ਗੁਰਸਿੱਖ ਦੇ ਦੀਦਾਰ ਕਰਾਏ ਨੇ ਜਿਹੜਾ ਰਾਤ ਦਿਨ ਤੇਰੀ ਇਬਾਦਤ ਕਰਦਾ ਹੈ। ਕਹਿਣ ਲੱਗੇ ਮਿਲੇ ਵੀਸ ਕਰ ਜੋੜ, ਗੁਰਸਿੱਖ ਕੋ ਗੁਰਸਿੱਖ ਗੁਰਸਿੱਖ ਮਿਲੇ, ਖਿਲੇ ਹੈ ਸਾਤ ਕਰੋੜ। ਜਦੋਂ ਗੁਰਸਿੱਖ ਨੂੰ ਗੁਰਸਿੱਖ ਮਿਲਿਆ ਤੇ ਤਨ ਦੇ ਸਾਢੇ ਕੋ ਤਿੰਨ ਸੌ ਰੋਮ ਨੇ ਇੱਕ ਬੰਦੇ ਦੇ, ਤੇ ਦੋਨਾਂ ਦਾ ਮਿਲਾਪ ਹੋਇਆ ਤੇ ਸੱਤ ਕਰੋੜ ਰੋਮ ਜਿਹੜੇ ਨੇ ਉਹ ਖਿੜਾਓ ਵਿੱਚ ਆ ਗਏ। ਇਹ ਹੈ ਫਤਿਹ ਦਾ ਮਿਲਾਪ। ਆਪ ਜੀ ਕਿਰਪਾ ਕਰੋ ਫਤਿਹ ਦੀ ਸਾਂਝ ਪਾਈਏ। ਮੈਂ ਤੇ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਦੇਖੋ ਗੁਰਸਿੱਖੋ, ਆਪਣੇ ਘਰਾਂ ਦੇ ਅੰਦਰ ਫਤਿਹ ਦੀ ਆਦਤ ਪਾਈਏ। ਕਿਉਂ ਮੈਂ ਬੇਨਤੀ ਕਰ ਦੇਵਾਂ, ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਇੱਕ ਨਾਰਾ ਬੁਲੰਦ ਹੋਇਆ, ਗੁਰਬਰਿਆ।